ਹਾਂਜੀ ਡੱਲੇਵਾਲ ਸਾਹਿਬ, ਮਟੀਰੀਅਲ ਆ ਜਿਹੜਾ ਤੁਹਾਡੇ ਕੋਲ, ਕਿਵੇਂ ਦਾ ਮਟੀਰੀਅਲ ਆ, ਕਿੱਥੋਂ ਆਇਆ ਜੀ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਇਹ ਮਟੀਰੀਅਲ ਆ ਜਿਹੜਾ ਜੀ, ਇਹ ਮਟੀਰੀਅਲ ਉਧਰੋਂ ਫੋਰਸਜ ਵੱਲੋਂ ਸਾਡੇ ਕਿਸਾਨਾਂ ਦੇ ਉੱਤੇ ਦਾਗਿਆ ਗਿਆ ਔਰ ਇਹ ਮਟੀਰੀਅਲ ਨੂੰ ਸਾਡੇ ਸੈਨਾ ਦੇ ਵਿੱਚ ਜਿਹੜੇ ਲੋਕ ਰਹੇ ਨੇ, ਸਾਡੇ ਵਿੱਚ ਫਿਰਦੇ ਨੇ, ਜਿਹੜੇ ਜਸਟੀਫਾਈ ਕਰਦੇ ਨੇ ਕਿ ਇਹ ਕੇਵਲ ਬਾਰਡਰਾਂ ਤੇ ਵਰਤਿਆ ਜਾਂਦਾ ਹੈ ਔਰ ਦੁਸ਼ਮਣ ਲਈ ਵਰਤਿਆ ਜਾਂਦਾ ਹੈ। ਇਹਦਾ ਮਤਲਬ ਕਿਸਾਨ ਨੂੰ ਦੁਸ਼ਮਣ ਮੰਨ ਰਹੇ ਨੇ। ਦੂਜੀ ਗੱਲ, ਇਹਨੂੰ ਜਸਟੀਫਾਈ ਕਰਨ ਦੇ ਲਈ ਆਹ ਇੱਕ ਉਧਰੋਂ ਫਾਇਰ ਕਰਦੇ ਨੇ ਇਹਨਾਂ ਖੋਲਾਂ ਨੂੰ, ਫਿਰ ਇੱਧਰ ਲਿਆ ਕੇ ਸਾਡੇ ਮੋਰਚੇ ਦੇ ਵਿੱਚ ਆਪਦੇ ਬੰਦਿਆਂ ਦੇ ਰਾਹੀਂ ਖੰਡਾਉਂਦੇ ਨੇ ਤਾਂ ਕਿ ਇਹਨੂੰ ਇਹ ਕਹਿ ਸਕਣ ਕੱਲ੍ਹ ਨੂੰ ਕਿ ਦੇਖੋ ਜੀ, ਇਹ ਤਾਂ ਸਾਨੂੰ ਤਾਂ ਚਲਾਉਣੇ ਪਏ, ਇਹ ਕਿਸਾਨ ਉਧਰੋਂ 12 ਬੋਰ ਦੇ ਫਾਇਰ ਕਰਦੇ ਸੀ। ਸਾਡੇ ਵੱਲੋਂ ਅੱਜ ਤੱਕ ਮੀਡੀਆ ਨੇ ਵੀ ਦੇਖਿਆ, ਕਿਸੇ ਤਰ੍ਹਾਂ ਦਾ ਕਿਸੇ ਕਿਸਾਨ ਕੋਲੇ ਸੋਟੀ ਝੰਡੇ ਤੋਂ ਬਗੈਰ ਕੁਛ ਨਹੀਂ ਹੈ। ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਔਰ ਇਹ ਚੀਜ਼ਾਂ ਅਸੀਂ ਅੱਜ ਸਰਕਾਰ ਦੇ ਟੇਬਲ ਤੇ ਵੀ ਲੈ ਕੇ ਜਾਵਾਂਗੇ, ਪੰਜਾਬ ਸਰਕਾਰ ਦੇ ਟੇਬਲ ਤੇ ਵੀ ਲੈ ਕੇ
ਜਾਣੀ ਕਿ ਮੀਟਿੰਗ ਤੇ ਲੈ ਕੇ ਜਾਵਾਂਗੇ, 5 ਵਜੇ ਮੀਟਿੰਗ ਹੈ ਜੀ।
ਬਿਲਕੁਲ ਬਿਲਕੁਲ, ਮੀਟਿੰਗ ਦੇ ਨਾਲ ਲੈ ਕੇ ਜਾਵਾਂਗੇ।
ਦਿਖਾਈ ਜਾਊਗੀ ਵੀ ਐਵੇਂ ਦਾ ਚੱਲ ਰਿਹਾ।
ਹਾਂ ਹਾਂ।
ਡੱਲੇਵਾਲ ਸਾਹਿਬ ਕਹਿ ਰਹੇ ਨੇ ਵੀ ਕਾਂਗਰਸ ਵੱਲੋਂ ਜਿਹੜਾ ਇਹ ਧਰਨਾ ਵਗੈਰਾ ਜਿਹੜਾ ਲੱਗਿਆ, ਕਾਂਗਰਸ ਦੀ ਸ਼ਾਇਦ ਉੱਪਰ ਲੱਗਿਆ, ਇਦਾਂ ਦੀਆਂ ਗੱਲਾਂ ਆ ਰਹੀਆਂ ਸਰਕਾਰ ਵੱਲੋਂ।
ਦੇਖੋ, ਗੱਲ ਇਹ ਹੈ, ਇਹ ਕਹਿਣਾ ਬੜਾ ਸੌਖਾ ਉਹਨਾਂ ਨੂੰ। ਜਦੋਂ ਅਸੀਂ ਲੜਦੇ ਹਾਂ, ਅੰਦੋਲਨ ਲੜਦੇ ਹਾਂ, ਜਿਹਦੇ ਖਿਲਾਫ ਅੰਦੋਲਨ ਲੜਦੇ ਹੋਈਦਾ ਹੈ, ਉਹ ਹਮੇਸ਼ਾ ਇਹ ਕਹਿੰਦੇ ਹੁੰਦੇ ਨੇ ਜੇ ਕਾਂਗਰਸ ਦੇ ਖਿਲਾਫ ਲੜਾਂਗੇ ਉਹ ਕਹਿਣਗੇ ਬੀਜੇਪੀ ਦੇ ਬੰਦੇ ਆ, ਜੇ ਅਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਲੜਾਂਗੇ ਉਹ ਕਹਿਣਗੇ ਕਾਂਗਰਸ ਦੇ ਬੰਦੇ ਆ, ਜੇ ਅਸੀਂ ਬੀਜੇਪੀ ਦੇ ਖਿਲਾਫ ਲੜਾਂਗੇ ਉਹ ਪਤਾ ਨਹੀਂ ਕਿਹਦਾ ਕਿਹਦਾ ਨਾਂ ਲੈਣਗੇ। ਸੋ ਸਾਡਾ ਮੋਰਚੇ ਦਾ ਕੋਈ ਮੋਟਾ, ਅਸੀਂ ਗੈਰ ਰਾਜਨੀਤਿਕ ਮੈਂ ਕਹਿ ਕੇ ਚੱਲ ਰਹੇ ਹਾਂ, ਅਸੀਂ ਨਾ ਅੱਜ ਤੱਕ ਕਿਸੇ ਨੂੰ ਚੋਣਾਂ ਦੀ ਸਪੋਰਟ ਕਰਦੇ ਹਾਂ ਤੇ ਨਾ ਕਰਾਂਗੇ, ਲੇਕਿਨ ਇਹਨਾਂ ਨੂੰ ਉਹ ਗੱਲਾਂ ਜਿਹੜੀਆਂ ਨੇ ਅੱਜ ਉਹ ਰਾਸ ਆਉਣਗੀਆਂ ਜਿਹੜੀਆਂ ਉਹ ਕਰ ਰਹੇ ਨੇ ਕਿ ਵੀ ਅੱਜ ਇਹ ਮੌਕਾ ਵੇਖਦੇ ਨੇ ਕਿ ਵੀ ਅੱਜ ਚੋਣਾਂ ਨੇ, ਚੋਣਾਂ ਦੇ ਵਿੱਚ ਮੋਰਚਾ ਲੱਗੇ ਤੇ ਇਹਨੂੰ ਅਸੀਂ ਪੋਲੀਟੀਕਲ ਰੰਗ ਦੇਈਏ। ਸਾਡਾ ਇਹ ਨਹੀਂ ਹੈ, ਸਾਡੇ ਨਾਲ ਹੋਈਆਂ ਕਮਿਟਮੈਂਟਾਂ ਨੇ, ਸਰਕਾਰ ਨੇ ਜਿਹੜੀਆਂ ਸਾਡੇ ਨਾਲ ਕਮਿਟਮੈਂਟਸ ਕੀਤੀਆਂ ਨੇ, ਉਹਨਾਂ ਕਮਿਟਮੈਂਟਸ ਨੂੰ ਲਾਗੂ ਕਰਵਾਉਣ ਵਾਸਤੇ ਜਾ ਰਹੇ ਹਾਂ। ਅਗਰ ਨਵੀਆਂ ਮੰਗਾਂ ਲੈ ਕੇ ਜਾ ਰਹੇ ਹੋਈਏ ਨਾ, ਫਿਰ ਤਾਂ ਕਹਿ ਲੈਣ ਕਿ ਇਹਨਾਂ ਨੂੰ ਕਿਸੇ ਪੋਲੀਟੀਕਲ ਪਾਰਟੀ ਨੇ ਸਪਾਂਸਰ ਕੀਤਾ ਹੋਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਸੋ ਸਾਡਾ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਸੰਬੰਧ ਨਹੀਂ।
ਖੇਤੀ ਮੰਤਰੀ ਕਹਿ ਰਹੇ ਨੇ ਕਿ ਮੰਗਾਂ ਵਧਾਈ ਜਾਂਦੇ ਨੇ ਜੀ, ਹਰ ਰੋਜ਼ ਕਿਸਾਨ ਮੰਗਾਂ ਵਧਾ ਰਹੇ ਨੇ, ਵੀ ਐਵੇਂ ਪੋਸੀਬਲ ਨਹੀਂ ਹੋਣਾ। ਖੇਤੀ ਮੰਤਰੀ
ਦੇਖੋ, ਮੇਰੀ ਬੇਨਤੀ ਆ ਕਿ ਜੇਕਰ ਉਹਨਾਂ ਨੂੰ ਲੱਗਦਾ ਕਿ ਮੰਗਾਂ ਵਧਾਈਆਂ ਨੇ, ਜਿਹੜੀ ਮੰਗ ਉਹਨਾਂ ਨੂੰ ਲੱਗਦਾ, ਪਹਿਲਾ ਮੰਗ ਪੱਤਰ ਪਹਿਲੇ ਦਿਨ ਦਾ ਪਿਆ ਉਹਨਾਂ ਕੋਲੇ ਤੇ ਦੂਜੇ ਦਿਨ ਦਾ ਵੀ ਪਿਆ, ਜਿਹੜੀ ਦੂਜੇ ਦਿਨ ਵਾਲੇ ਮੰਗ ਪੱਤਰ ਦੇ ਵਿੱਚ ਇਹਨਾਂ ਨੂੰ ਲੱਗੇ ਕਿ ਆਹ ਮੰਗ ਨਜਾਇਜ਼ ਹੈ ਜਾਂ ਨਵੀਂ ਪਾਈ ਹੈ, ਉਹ ਸਾਡੇ ਨਾਲ ਕਰ ਲੈਣ ਉੱਥੇ ਗੱਲ।
ਅੱਜ ਨਾ ਕੇਂਦਰ ਸਰਕਾਰ ਦੇ ਵੱਲੋਂ ਪੰਜਾਬੀ ਦੇ
ਮੈਂ ਪੰਜਾਬ ਸਟੇਟ ਦਾ ਸਾਰਾ ਛੱਡ ਗਿਆ, ਤੁਹਾਡੇ ਕੋਲ ਆਇਆ, ਪੰਜਾਬੀ ਯੂਨੀਵਰਸਿਟੀ ਪ੍ਰੋਫੈਸਰ।
ਚਲੋ ਕਰ ਲੈਂਦੇ ਆਪਾਂ ਗੱਲ, ਮੈਂ ਮੀਡੀਆ ਦੀ ਗੱਲ ਕਰਾਂ। ਆਹ ਦੇਖੋ, ਆ ਹੁਣ ਸੁਣੋ, ਰੁਕੋ ਮਾੜਾ ਜਿਹਾ।
ਡੱਲੇਵਾਲ ਸਾਹਿਬ, ਅੱਜ ਨਾ ਪੰਜਾਬੀ
ਆ ਹੁਣ ਤੁਸੀਂ ਨੋਟ ਕਰੀ ਚੱਲਿਓ ਜੀ।
ਮੈਂ ਦੇਖ ਰਿਹਾ, ਦੇਖ ਰਿਹਾ ਸਰ, ਦੇਖ ਰਿਹਾ।
ਦੇ ਇੱਕ ਪ੍ਰਸਿੱਧ ਅਖਬਾਰ ਦੇ ਵਿੱਚ ਇੱਕ ਬਹੁਤ ਵੱਡਾ ਇਸ਼ਤਿਹਾਰ ਲਗਾਇਆ ਸਰਕਾਰ ਨੇ ਕਿ ਪੰਜਾਬ ਵਿੱਚ ਹੁਣ ਅੰਦੋਲਨ ਕਿਉਂ ਹੈ, ਕਿਸਾਨ ਨੂੰ ਸੋਚਣ ਦੀ ਲੋੜ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਲਿਖਦੇ ਨੇ ਕਿ 10 ਸਾਲਾਂ ਦੇ ਵਿੱਚ ਅਸੀਂ ਬਹੁਤ ਕੁਝ ਕੀਤਾ, ਖੇਤੀ ਬਜਟ ਤੇ ਵਾਧਾ ਹੋਇਆ, ਸਬਸਿਡੀ 'ਚ ਵਾਧਾ ਹੋਇਆ, ਕਿਸਾਨ ਨਿਧੀ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਉਹ ਹੈ 6000 ਕਿਸਾਨ ਦੇ ਖਾਤੇ ਦੇ ਵਿੱਚ ਆਉਂਦਾ, ਤਮਾਮ ਚੀਜ਼ਾਂ ਉਹਨਾਂ ਨੇ ਇਹਦੇ ਵਿੱਚ ਦਿੱਤੀਆਂ ਹੋਈਆਂ। ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ, ਅੰਦੋਲਨ ਕਿਉਂ ਆ ਫਿਰ?
ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਐਤਕੀ ਦਾ ਬਜਟ ਚੈੱਕ ਕਰ ਲਓ, ਪਿਛਲੇ ਨਾਲੋਂ ਜਿੱਦਾਂ ਬਜਟ ਕਿਸਾਨੀ ਲਈ ਵਧਿਆ ਫਿਰ ਤਾਂ ਆਪਾਂ ਮੰਨ ਲਈਏ ਵੀ ਕੁਝ ਵਾਧਾ ਕੀਤਾ। ਜੇ ਬਜਟ ਹੀ ਘਟਾ ਕੇ ਆ ਕਿਸਾਨੀ ਲਈ ਤਾਂ ਫਿਰ ਕਿਸਾਨੀ ਲਈ ਕੀ ਵਾਧਾ ਹੈ?
ਡੱਲੇਵਾਲ ਸਾਹਿਬ, ਪੰਜਾਬ ਪੁਲਿਸ ਵੱਲੋਂ ਵੀ ਰਸਤੇ ਦੇ ਵਿੱਚ ਆਪਣੇ ਝੰਡੇ ਵਾਲਿਆਂ ਦੀਆਂ ਤਲਾਸ਼ੀਆਂ ਲਈਆਂ ਜਾ ਰਹੀਆਂ ਨੇਗੀਆਂ। ਅਸੀਂ ਇਧਰੋਂ ਸਰਹੰਦ ਸਾਈਡ ਤੋਂ ਆਏ ਹਾਂ ਜੀ।
ਦੇਖੋ, ਮੈਂ ਬੇਨਤੀ ਕਰਦਾ, ਲਈ ਜਾਣ ਦਿਓ ਤਲਾਸ਼ੀਆਂ, ਲੈ ਲੈਣ ਦਿਓ, ਤੁਹਾਡੇ ਕੋਈ ਤੋਹਫਾ ਲੈ ਕੇ ਆ ਰਹੇ ਆਪਾਂ, ਲਈ ਜਾਣ ਦਿਓ ਤਲਾਸ਼ੀਆਂ।
ਮੀਟਿੰਗ ਵਿੱਚ ਕੌਣ ਕੌਣ ਜਾ ਰਿਹਾ ਸ਼ਾਮ ਨੂੰ?
ਮੀਟਿੰਗ ਦੇ ਵਿੱਚ ਦੇਖੋ ਦੋਸਤੋ, ਸਾਡਾ 14 ਬੰਦਿਆਂ ਦਾ ਡੈਪੂਟੇਸ਼ਨ ਹੈ ਜਿਹੜਾ ਮੀਟਿੰਗ ਦੇ ਵਿੱਚ ਜਾਏਗਾ।
ਠੀਕ ਹੈ ਜੀ।
ਅੱਛਾ, ਨਹੀਂ, ਜੇਕਰ ਇੱਕ ਸਵਾਲ ਹੈ ਜੀ।
ਧੰਨਵਾਦ।
ਹਾਂਜੀ ਡੱਲੇਵਾਲ ਸਾਹਿਬ, ਮਟੀਰੀਅਲ ਆ ਜਿਹੜਾ ਤੁਹਾਡੇ ਕੋਲ, ਇਹ ਕਿਵੇਂ ਦਾ ਮਟੀਰੀਅਲ ਆ, ਕਿੱਥੋਂ ਆਇਆ ਜੀ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਇਹ ਮਟੀਰੀਅਲ ਹੈ ਜਿਹੜਾ, ਇਹ ਮਟੀਰੀਅਲ ਉਧਰੋਂ ਫੋਰਸਜ ਵੱਲੋਂ ਸਾਡੇ ਕਿਸਾਨਾਂ ਦੇ ਉੱਤੇ ਦਾਗਿਆ ਗਿਆ ਔਰ ਇਹ ਮਟੀਰੀਅਲ ਨੂੰ ਸਾਡੇ ਸੈਨਾ ਦੇ ਵਿੱਚ ਜਿਹੜੇ ਲੋਕ ਰਹੇ ਨੇ, ਸਾਡੇ ਵਿੱਚ ਫਿਰਦੇ ਨੇ, ਜਿਹੜੇ ਜਸਟੀਫਾਈ ਕਰਦੇ ਨੇ ਕਿ ਇਹ ਕੇਵਲ ਬਾਰਡਰਾਂ ਤੇ ਵਰਤਿਆ ਜਾਂਦਾ ਹੈ ਔਰ ਦੁਸ਼ਮਣ ਲਈ ਵਰਤਿਆ ਜਾਂਦਾ ਹੈ।
ਜੀ,
ਇਹਦਾ ਮਤਲਬ ਕਿਸਾਨ ਨੂੰ ਦੁਸ਼ਮਣ ਮੰਨ ਰਹੇ ਨੇ। ਦੂਜੀ ਗੱਲ, ਇਹਨੂੰ ਜਸਟੀਫਾਈ ਕਰਨ ਦੇ ਲਈ ਆਹ ਇੱਕ ਉਧਰੋਂ ਫਾਇਰ ਕਰਦੇ ਨੇ ਇਹਨਾਂ ਖੋਲਾਂ ਨੂੰ, ਫਿਰ ਇੱਧਰ ਲਿਆ ਕੇ ਸਾਡੇ ਮੋਰਚੇ ਦੇ ਵਿੱਚ ਆਪਦੇ ਬੰਦਿਆਂ ਦੇ ਰਾਹੀਂ ਖੰਡਾਉਂਦੇ ਨੇ ਤਾਂ ਕਿ ਇਹਨੂੰ ਇਹ ਕਹਿ ਸਕਣ ਕੱਲ੍ਹ ਨੂੰ ਕਿ ਦੇਖੋ ਜੀ, ਇਹ ਤਾਂ ਸਾਨੂੰ ਤਾਂ ਚਲਾਉਣੇ ਪਏ, ਇਹ ਕਿਸਾਨ ਉਧਰੋਂ 12 ਬੋਰ ਦੇ ਫਾਇਰ ਕਰਦੇ ਸੀ। ਸਾਡੇ ਵੱਲੋਂ ਅੱਜ ਤੱਕ ਮੀਡੀਆ ਨੇ ਵੀ ਦੇਖਿਆ, ਕਿਸੇ ਤਰ੍ਹਾਂ ਦਾ ਕਿਸੇ ਕਿਸਾਨ ਕੋਲੇ ਸੋਟੀ ਝੰਡੇ ਤੋਂ ਬਗੈਰ ਕੁਛ ਨਹੀਂ ਹੈ। ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਔਰ ਇਹ ਚੀਜ਼ਾਂ ਅਸੀਂ ਅੱਜ ਸਰਕਾਰ ਦੇ ਟੇਬਲ ਤੇ ਵੀ ਲੈ ਕੇ ਜਾਵਾਂਗੇ, ਪੰਜਾਬ ਸਰਕਾਰ ਦੇ ਟੇਬਲ ਤੇ ਵੀ ਲੈ ਕੇ ਜਾਵਾਂਗੇ।
ਯਾਨੀ ਕਿ ਮੀਟਿੰਗ ਤੇ ਲੈ ਕੇ ਜਾਵੋਗੇ, 5 ਵਜੇ ਮੀਟਿੰਗ ਹੈ ਜਿਹੜੀ ਇਹ, ਉੱਥੇ ਦਿਖਾਈ ਜਾਊਗੀ ਵੀ ਐਵੇਂ ਦਾ ਚੱਲ ਰਿਹਾ ਸਿਸਟਮ।
ਬਿਲਕੁਲ ਬਿਲਕੁਲ, ਮੀਟਿੰਗ ਦੇ ਨਾਲ ਲੈ ਕੇ ਜਾਵਾਂਗੇ। ਹਾਂ ਹਾਂ ਹਾਂ,
ਡੱਲੇਵਾਲ ਸਾਹਿਬ ਕਹਿ ਰਹੇ ਨੇ ਵੀ ਕਾਂਗਰਸ ਵੱਲੋਂ ਜਿਹੜਾ ਇਹ ਧਰਨਾ ਵਗੈਰਾ ਜਿਹੜਾ ਲੱਗਿਆ, ਕਾਂਗਰਸ ਦੀ ਸ਼ਾਇਦ ਉੱਪਰ ਲੱਗਿਆ, ਇਦਾਂ ਦੀਆਂ ਗੱਲਾਂ ਆ ਰਹੀਆਂ ਸਰਕਾਰ ਵੱਲੋਂ।
ਦੇਖੋ ਗੱਲ ਇਹ ਹੈ, ਇਹ ਕਹਿਣਾ ਬੜਾ ਸੌਖਾ ਉਹਨਾਂ ਨੂੰ। ਜਦੋਂ ਅਸੀਂ ਲੜਦੇ ਹਾਂ, ਅੰਦੋਲਨ ਲੜਦੇ ਹਾਂ, ਜਿਹਦੇ ਖਿਲਾਫ ਅੰਦੋਲਨ ਲੜਦੇ ਹੋਈਦਾ ਹੈ, ਉਹ ਹਮੇਸ਼ਾ ਇਹ ਕਹਿੰਦੇ ਹੁੰਦੇ ਨੇ ਜੇ ਕਾਂਗਰਸ ਦੇ ਖਿਲਾਫ ਲੜਾਂਗੇ ਉਹ ਕਹਿਣਗੇ ਬੀਜੇਪੀ ਦੇ ਬੰਦੇ ਆ, ਜੇ ਅਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਲੜਾਂਗੇ ਉਹ ਕਹਿਣਗੇ ਕਾਂਗਰਸ ਦੇ ਬੰਦੇ ਆ, ਜੇ ਅਸੀਂ ਬੀਜੇਪੀ ਦੇ ਖਿਲਾਫ ਲੜਾਂਗੇ ਉਹ ਪਤਾ ਨਹੀਂ ਕਿਹਦਾ ਕਿਹਦਾ ਨਾਂ ਲੈਣਗੇ। ਸੋ ਸਾਡਾ ਮੋਰਚੇ ਦਾ ਕੋਈ ਮੋਟਾ, ਅਸੀਂ ਗੈਰ ਰਾਜਨੀਤਿਕ ਮੈਂ ਕਹਿ ਕੇ ਚੱਲ ਰਿਹਾ, ਅਸੀਂ ਨਾ ਅੱਜ ਤੱਕ ਕਿਸੇ ਨੂੰ ਚੋਣਾਂ ਦੀ ਸਪੋਰਟ ਕਰਦੇ ਹਾਂ ਤੇ ਨਾ ਕਰਾਂਗੇ, ਲੇਕਿਨ ਇਹਨਾਂ ਨੂੰ ਉਹ ਗੱਲਾਂ ਜਿਹੜੀਆਂ ਨੇ ਅੱਜ ਉਹ ਰਾਸ ਆਉਣਗੀਆਂ।
ਜਿਹੜੀਆਂ ਉਹ ਕਰ ਰਹੇ ਨੇ ਕਿ ਵੀ ਅੱਜ ਇਹ ਮੌਕਾ ਵੇਖਦੇ ਨੇ ਕਿ ਵੀ ਅੱਜ ਚੋਣਾਂ ਨੇ, ਚੋਣਾਂ ਦੇ ਵਿੱਚ ਮੋਰਚਾ ਲੱਗਿਆ ਤੇ ਇਹਨੂੰ ਅਸੀਂ ਪੋਲੀਟੀਕਲ ਰੰਗ ਦੇਈਏ।
ਹਾਂਜੀ।
ਸਾਡਾ ਇਹ ਨਹੀਂ ਹੈ, ਸਾਡੇ ਨਾਲ ਹੋਈਆਂ ਕਮਿਟਮੈਂਟਾਂ ਨੇ, ਸਰਕਾਰ ਨੇ ਜਿਹੜੀਆਂ ਸਾਡੇ ਨਾਲ ਕਮਿਟਮੈਂਟਸ ਕੀਤੀਆਂ ਨੇ, ਉਹਨਾਂ ਕਮਿਟਮੈਂਟਸ ਨੂੰ ਲਾਗੂ ਕਰਵਾਉਣ ਵਾਸਤੇ ਜਾ ਰਹੇ ਹਾਂ।
ਜੀ
ਅਗਰ ਨਵੀਆਂ ਮੰਗਾਂ ਲੈ ਕੇ ਜਾ ਰਹੇ ਹੋਈਏ ਨਾ, ਫਿਰ ਤਾਂ ਕਹਿ ਲੈਣ ਕਿ ਇਹਨਾਂ ਨੂੰ ਕਿਸੇ ਪੋਲੀਟੀਕਲ ਪਾਰਟੀ ਨੇ ਸਪਾਂਸਰ ਕੀਤਾ ਹੋਗਾ।
ਜੀ ਠੀਕ ਹੈ ਜੀ।
ਇਹੋ ਜਿਹੀ ਕੋਈ ਗੱਲ ਨਹੀਂ ਹੈ। ਸੋ ਸਾਡਾ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਸੰਬੰਧ ਨਹੀਂ।
ਖੇਤੀ ਮੰਤਰੀ ਕਹਿ ਰਹੇ ਨੇ ਕਿ ਮੰਗਾਂ ਵਧਾਈ ਜਾਂਦੇ ਨੇ ਜੀ, ਹਰ ਰੋਜ਼ ਕਿਸਾਨ ਮੰਗਾਂ ਵਧਾ ਰਹੇ ਨੇ, ਵੀ ਐਵੇਂ ਪੋਸੀਬਲ ਨਹੀਂ ਹੋਣਾ। ਖੇਤੀ ਮੰਤਰੀ ਦਾ ਬਿਆਨ ਜੀ।
ਦੇਖੋ, ਮੇਰੀ ਬੇਨਤੀ ਆ ਕਿ ਜੇਕਰ ਉਹਨਾਂ ਨੂੰ ਲੱਗਦਾ ਕਿ ਮੰਗਾਂ ਵਧਾਈਆਂ ਨੇ, ਜਿਹੜੀ ਮੰਗ ਉਹਨਾਂ ਨੂੰ ਲੱਗਦਾ, ਪਹਿਲਾ ਮੰਗ ਪੱਤਰ ਪਹਿਲੇ ਦਿਨ ਦਾ ਪਿਆ ਉਹਨਾਂ ਕੋਲੇ ਤੇ ਦੂਜੇ ਦਿਨ ਦਾ ਵੀ ਪਿਆ, ਜਿਹੜੀ ਦੂਜੇ ਦਿਨ ਵਾਲੇ ਮੰਗ ਪੱਤਰ ਦੇ ਵਿੱਚ ਇਹਨਾਂ ਨੂੰ ਲੱਗੇ ਕਿ ਆਹ ਮੰਗ ਨਜਾਇਜ਼ ਹੈ ਜਾਂ ਨਵੀਂ ਪਾਈ ਹੈ, ਉਹ ਸਾਡੇ ਨਾਲ ਕਰ ਲੈਣ ਉੱਥੇ ਗੱਲ ਕਿ ਆਹ
ਜੀ।
ਡੱਲੇਵਾਲ ਸਾਹਿਬ,
ਨਜਾਇਜ਼ ਹੈ।
ਡੱਲੇਵਾਲ ਸਾਹਿਬ, ਇੱਕ ਮਿੰਟ, ਮੈਂ ਪੰਜਾਬ ਸਟੇਟ ਦਾ ਸਾਰਾ ਛੱਡ ਗਿਆ, ਤੁਹਾਡੇ ਕੋਲ ਆਇਆ, ਪੰਜਾਬੀ ਯੂਨੀਵਰਸਿਟੀ 'ਚ ਪ੍ਰੋਫੈਸਰ।
ਅੱਜ ਨਾ ਕੇਂਦਰ ਸਰਕਾਰ ਦੇ ਵੱਲੋਂ ਪੰਜਾਬੀ ਦੇ ਇੱਕ
ਚਲੋ ਕਰ ਲੈਂਦੇ ਆਪਾਂ ਗੱਲ, ਮੈਂ ਮੀਡੀਆ ਦੀ ਗੱਲ ਕਰਾਂ। ਆਹ ਦੇਖੋ, ਆ ਹੁਣ ਆਹ ਜੇ ਸੁਣਿਓ, ਰੁਕੋ ਮਾੜਾ ਜਿਹਾ, ਆ ਹੁਣ ਤੁਸੀਂ ਨੋਟ ਕਰੀ ਚੱਲਿਓ ਜੀ।
ਚਲੋ ਯਾਰ ਚਲੋ। ਡੱਲੇਵਾਲ ਸਾਹਿਬ, ਅੱਜ ਨਾ ਪੰਜਾਬੀ ਦੇ ਇੱਕ ਪ੍ਰਸਿੱਧ ਅਖਬਾਰ ਦੇ ਵਿੱਚ ਇੱਕ ਬਹੁਤ ਵੱਡਾ ਇਸ਼ਤਿਹਾਰ ਲਗਾਇਆ ਸਰਕਾਰ ਨੇ ਕਿ ਪੰਜਾਬ ਵਿੱਚ ਹੁਣ ਅੰਦੋਲਨ ਕਿਉਂ ਹੈ, ਕਿਸਾਨ ਨੂੰ ਸੋਚਣ ਦੀ ਲੋੜ ਹੈ।
ਮੈਂ ਦੇਖ ਰਿਹਾ, ਦੇਖ ਰਿਹਾ ਸਰ, ਦੇਖ ਰਿਹਾ।
ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਲਿਖਦੇ ਨੇ ਕਿ 10 ਸਾਲਾਂ ਦੇ ਵਿੱਚ ਅਸੀਂ ਬਹੁਤ ਕੁਝ ਕੀਤਾ ਹੈ, ਖੇਤੀ ਬਜਟ ਤੇ ਵਾਧਾ ਹੋਇਆ, ਸਬਸਿਡੀ 'ਚ ਵਾਧਾ ਹੋਇਆ, ਕਿਸਾਨ ਨਿਧੀ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਉਹ ਹੈ 6000 ਕਿਸਾਨ ਦੇ ਖਾਤੇ ਦੇ ਵਿੱਚ ਆਉਂਦਾ, ਤਮਾਮ ਚੀਜ਼ਾਂ ਉਹਨਾਂ ਨੇ ਇਹਦੇ ਵਿੱਚ ਦਿੱਤੀਆਂ ਹੋਈਆਂ। ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ, ਅੰਦੋਲਨ ਕਿਉਂ ਆ ਫਿਰ?
ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਐਤਕੀ ਦਾ ਬਜਟ ਚੈੱਕ ਕਰ ਲਓ, ਪਿਛਲੇ ਨਾਲੋਂ ਜਿੱਦਾਂ ਬਜਟ ਕਿਸਾਨੀ ਲਈ ਵਧਿਆ ਫਿਰ ਤਾਂ ਆਪਾਂ ਮੰਨ ਲਈਏ ਵੀ ਕੁਛ ਵਾਧਾ ਕੀਤਾ। ਜੇ ਬਜਟ ਹੀ ਘਟਾ ਕੇ ਆ ਕਿਸਾਨੀ ਲਈ, ਤਾਂ ਫਿਰ ਕਿਸਾਨੀ ਲਈ ਕੀ ਵਾਧਾ ਹੈ? ਚੋਂ
ਡੱਲੇਵਾਲ ਸਾਹਿਬ, ਪੰਜਾਬ ਪੁਲਿਸ ਵੱਲੋਂ ਵੀ ਰਸਤੇ ਦੇ ਵਿੱਚ ਆਪਣੇ ਝੰਡੇ ਵਾਲਿਆਂ ਦੀਆਂ ਤਲਾਸ਼ੀਆਂ ਲਈਆਂ ਜਾ ਰਹੀਆਂ ਨੇਗੀਆਂ। ਅਸੀਂ ਇਧਰੋਂ ਸਰਹੰਦ ਸਾਈਡ ਤੋਂ ਆਏ ਹਾਂ ਜੀ।
ਦੇਖੋ, ਮੈਂ ਬੇਨਤੀ ਕਰਦਾ, ਲਈ ਜਾਣ ਦਿਓ ਤਲਾਸ਼ੀਆਂ, ਲੈ ਲੈਣ ਦਿਓ, ਤੁਹਾਡੇ ਕੋਈ ਤੋਹਫਾ ਲੈ ਕੇ ਆ ਰਹੇ ਆਪਾਂ, ਲਈ ਜਾਣ ਦਿਓ ਤਲਾਸ਼ੀਆਂ।
ਨਹੀਂ ਉਹ ਤਾਂ
ਮੀਟਿੰਗ ਵਿੱਚ ਕੌਣ ਕੌਣ ਜਾ ਰਿਹਾ ਸ਼ਾਮ ਨੂੰ?
ਮੀਟਿੰਗ ਦੇ ਵਿੱਚ ਦੇਖੋ ਦੋਸਤੋ, ਸਾਡਾ 14 ਬੰਦਿਆਂ ਦਾ ਡੈਪੂਟੇਸ਼ਨ ਹੈ ਜਿਹੜਾ ਮੀਟਿੰਗ ਦੇ ਵਿੱਚ ਜਾਏਗਾ।
ਠੀਕ ਹੈ ਜੀ।
ਅੱਛਾ, ਨਹੀਂ, ਜੇਕਰ ਇੱਕ ਸਵਾਲ ਹੈ ਜੀ।
ਧੰਨਵਾਦ।
ਸਟੇਟ ਦਾ ਸਾਰਾ ਛੱਡ ਗਿਆ, ਤੁਹਾਡੇ ਕੋਲ ਆਇਆ, ਪੰਜਾਬੀ ਯੂਨੀਵਰਸਿਟੀ 'ਚ ਪ੍ਰੋਫੈਸਰ।
ਚਲੋ ਕਰ ਲੈਂਦੇ ਆਪਾਂ ਗੱਲ, ਮੈਂ ਮੀਡੀਆ ਦੀ ਗੱਲ ਕਰਾਂ। ਆਹ ਦੇਖੋ, ਆ ਹੁਣ ਆਹ ਜੇ ਸੁਣਿਓ, ਰੁਕੋ ਮਾੜਾ ਜਿਹਾ, ਆ ਹੁਣ ਤੁਸੀਂ ਨੋਟ ਕਰੀ ਚੱਲਿਓ ਜੀ।
ਚਲੋ ਯਾਰ ਚਲੋ। ਡੱਲੇਵਾਲ ਸਾਹਿਬ, ਅੱਜ ਨਾ ਪੰਜਾਬੀ ਦੇ ਇੱਕ ਪ੍ਰਸਿੱਧ ਅਖਬਾਰ ਦੇ ਵਿੱਚ ਇੱਕ ਬਹੁਤ ਵੱਡਾ ਇਸ਼ਤਿਹਾਰ ਲਗਾਇਆ ਸਰਕਾਰ ਨੇ ਕਿ ਪੰਜਾਬ ਵਿੱਚ ਹੁਣ ਅੰਦੋਲਨ ਕਿਉਂ ਹੈ, ਕਿਸਾਨ ਨੂੰ ਸੋਚਣ ਦੀ ਲੋੜ ਹੈ।
ਮੈਂ ਦੇਖ ਰਿਹਾ, ਦੇਖ ਰਿਹਾ ਸਰ, ਦੇਖ ਰਿਹਾ।
ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਲਿਖਦੇ ਨੇ ਕਿ 10 ਸਾਲਾਂ ਦੇ ਵਿੱਚ ਅਸੀਂ ਬਹੁਤ ਕੁਝ ਕੀਤਾ ਹੈ, ਖੇਤੀ ਬਜਟ ਤੇ ਵਾਧਾ ਹੋਇਆ, ਸਬਸਿਡੀ 'ਚ ਵਾਧਾ ਹੋਇਆ, ਕਿਸਾਨ ਨਿਧੀ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਉਹ ਹੈ 6000 ਕਿਸਾਨ ਦੇ ਖਾਤੇ ਦੇ ਵਿੱਚ ਆਉਂਦਾ, ਤਮਾਮ ਚੀਜ਼ਾਂ ਉਹਨਾਂ ਨੇ ਇਹਦੇ ਵਿੱਚ ਦਿੱਤੀਆਂ ਹੋਈਆਂ। ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ, ਅੰਦੋਲਨ ਕਿਉਂ ਆ ਫਿਰ?
ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਐਤਕੀ ਦਾ ਬਜਟ ਚੈੱਕ ਕਰ ਲਓ, ਪਿਛਲੇ ਨਾਲੋਂ ਜਿੱਦਾਂ ਬਜਟ ਕਿਸਾਨੀ ਲਈ ਵਧਿਆ ਫਿਰ ਤਾਂ ਆਪਾਂ ਮੰਨ ਲਈਏ ਵੀ ਕੁਛ ਵਾਧਾ ਕੀਤਾ। ਜੇ ਬਜਟ ਹੀ ਘਟਾ ਕੇ ਆ ਕਿਸਾਨੀ ਲਈ, ਤਾਂ ਫਿਰ ਕਿਸਾਨੀ ਲਈ ਕੀ ਵਾਧਾ ਹੈ? ਚੋਂ
ਡੱਲੇਵਾਲ ਸਾਹਿਬ, ਪੰਜਾਬ ਪੁਲਿਸ ਵੱਲੋਂ ਵੀ ਰਸਤੇ ਦੇ ਵਿੱਚ ਆਪਣੇ ਝੰਡੇ ਵਾਲਿਆਂ ਦੀਆਂ ਤਲਾਸ਼ੀਆਂ ਲਈਆਂ ਜਾ ਰਹੀਆਂ ਨੇਗੀਆਂ। ਅਸੀਂ ਇਧਰੋਂ ਸਰਹੰਦ ਸਾਈਡ ਤੋਂ ਆਏ ਹਾਂ ਜੀ।
ਦੇਖੋ, ਮੈਂ ਬੇਨਤੀ ਕਰਦਾ, ਲਈ ਜਾਣ ਦਿਓ ਤਲਾਸ਼ੀਆਂ, ਲੈ ਲੈਣ ਦਿਓ, ਤੁਹਾਡੇ ਕੋਈ ਤੋਹਫਾ ਲੈ ਕੇ ਆ ਰਹੇ ਆਪਾਂ, ਲਈ ਜਾਣ ਦਿਓ ਤਲਾਸ਼ੀਆਂ।
ਨਹੀਂ ਉਹ ਤਾਂ।
ਮੀਟਿੰਗ ਵਿੱਚ ਕੌਣ ਕੌਣ ਜਾ ਰਿਹਾ ਸ਼ਾਮ ਨੂੰ?
ਮੀਟਿੰਗ ਦੇ ਵਿੱਚ ਦੇਖੋ ਦੋਸਤੋ, ਸਾਡਾ 14 ਬੰਦਿਆਂ ਦਾ ਡੈਪੂਟੇਸ਼ਨ ਹੈ ਜਿਹੜਾ ਮੀਟਿੰਗ ਦੇ ਵਿੱਚ ਜਾਏਗਾ।
ਠੀਕ ਹੈ ਜੀ।
ਅੱਛਾ, ਨਹੀਂ, ਜੇਕਰ ਇੱਕ ਸਵਾਲ ਹੈ।
ਧੰਨਵਾਦ।